ਪੰਜਾਬ ਸਰਕਾਰ ਵੱਲੋਂ ਸੂਬੇ ਦੇ ਜਿਹੜੇ ਹੜ੍ਹਾਂ ਦੇ ਦੌਰਾਨ ਜਿਹਨੇ ਗਰੀਬ ਲੋਕਾਂ ਦੇ ਘਰ ਗਿਰ ਗਏ ਸੀ, ਛੱਤ ਚੋਣ ਲੱਗੀ ਸੀ, ਉਹਨਾਂ ਲੋਕਾਂ ਨੂੰ ਮਦਦ ਕਰਨ ਵਾਸਤੇ ਅੱਜ ਕਰੀਬ ਕਾਫੀ ਪਿੰਡਾਂ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਹਲਕਾ ਦੇ ਵਿਧਾਇਕ ਜਿਹੜੇ ਹੈ ਉਹਨਾਂ ਕੇ ਜਿਹੜੇ ਸਹਾਇਕ ਗੁਰਦੇਵ ਸਿੰਘ ਟਿਵਾਣਾ ਔਰ ਮਾਰਕੀਟ ਕਮੇਟੀ ਸਮਾਣਾ ਕੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ, ਉਹਨਾਂ ਦੇ ਭਰਾ ਹਰਮਿੰਦਰ ਸਿੰਘ ਮਿੰਟੂ ਵੱਲੋਂ ਜਿਹੜੇ ਚੈੱਕ ਹੈ ਕਿ ਸੈਂਕਸ਼ਨ ਲੈਟਰ ਹੈ, ਜੋ ਕਿ ਡੇਢ ਲੱਖ ਦੇ ਕਰੀਬ ਸੈਂਟਰ ਸਰਕਾਰ ਦੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਉਸਕੇ ਤਹਿਤ ਪੰਜਾਬ ਸਰਕਾਰ ਵੱਲੋਂ ਇਹਨਾਂ ਲੋਕਾਂ ਦੀ ਮਦਦ ਕੀਤੀ ਗਈ ਹੈ। ਲੋਕਾਂ ਦੇ ਘਰ ਬਣ ਸਕੇ, ਛੱਤ ਉਹਨਾਂ ਕੀ ਪੈ ਸਕੇ। ਇਹ ਦੇਖੋ ਤੁਸੀਂ, ਲਗਾਤਾਰ ਉਹਨਾਂ ਕੇ ਜਿਹੜੇ ਵਿਧਾਇਕ ਸਮਾਣਾ ਚੇਤਨ ਸਿੰਘ ਜੋੜਾ ਮਾਜਰਾ, ਉਹਨਾਂ ਕੇ ਭਰਾ, ਉਹਨਾਂ ਕੇ ਸਹਾਇਕ ਔਰ ਚੇਅਰਮੈਨ ਮਾਰਕੀਟ ਵਿੱਚ ਸਮਾਣਾ ਵੱਲੋਂ ਇਹ ਚੈੱਕ ਤਕਸੀਮ ਕੀਤੇ ਜਾ ਰਹੇ ਹਨ ਗਰੀਬ ਲੋਕਾਂ ਨੂੰ। ਇਨ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਿੰਨੀ ਕੁ ਰਾਹਤ ਮਿਲੀ ਹੈ। ਔਰ ਇੱਥੇ ਦੇਖੋ ਕਾਫੀ ਲੋਕ ਹੈ, ਕਰੀਬ ਕਰੀਬ ਸੌ ਤੋਂ ਵੱਧ ਜਿਹੜੇ ਲੋਕ ਹੈ ਹਲਕੇ ਦੇ ਵਿੱਚ ਜਿਨ੍ਹਾਂ ਦੇ ਘਰਾਂ ਦੇ ਇਹ ਡੇਢ ਡੇਢ ਲੱਖ ਰੁਪਏ ਦਾ ਚੈੱਕ ਤਕਸੀਮ ਕੀਤੇ ਗਏ ਹੈ। ਇਹਨਾਂ ਦੇ ਘਰ ਬਣ ਜਾਣਗੇ, ਛੱਤਾਂ ਬਣ ਜਾਣਗੀਆਂ ਔਰ ਇਹ ਸੁਰੱਖਿਅਤ ਜ਼ਿੰਦਗੀ ਜੀ ਸਕਣਗੇ। ਇਸ ਦੇ ਲਈ ਸਰਕਾਰ ਦਾ ਉਪਰਾਲਾ ਚੰਗਾ ਹੈ।
ਜਿਹੜੇ ਅੱਜ ਹੈ, ਅੱਜ ਅਸੀਂ ਇੱਕ ਸੌ ਤੀਹ ਪਰਿਵਾਰਾਂ ਨੂੰ ਅ, ਜਿਹੜੇ ਹੈਗੇ ਨੇ ਇੱਕ ਸੌ ਅਠਾਈ ਪਰਿਵਾਰਾਂ ਨੂੰ ਅੱਜ ਸੈਂਕਸ਼ਨ ਲੈਟਰ ਵੰਡੇ ਨੇ ਤੇ ਹਰ ਇੱਕ ਬੈਨੀਫਿਸ਼ਰੀ ਦੇ ਖਾਤੇ ਦੇ ਵਿੱਚ ਜਿਹੜਾ ਉਹ ਡੇਢ ਲੱਖ ਰੁਪਈਆ ਇਹਦੀ ਸਹਾਇ ਵਿੱਤੀ ਸਹਾਇਤਾ ਜਿਹੜੀ ਮਕਾਨ ਬਣਾਉਣ ਵਾਸਤੇ ਦਿੱਤੀ ਗਈ ਹੈ। ਤੇ ਇਹ ਜਿਹੜੀ ਅ, ਵਿੱਤੀ ਸਹਾਇਤਾ ਹੈ, ਇਹ ਕਿਸ਼ਤਾਂ ਦੇ ਵਿੱਚ ਆਉਣੀ ਹੈ। ਸੱਤਰ ਹਜ਼ਾਰ ਰੁਪਈਆ ਪਹਿਲੀ ਕਿਸ਼ਤ ਦੇਣੀ ਹੈ, ਬੈਨੀਫਿਸ਼ਰੀ ਦੇ ਖਾਤੇ 'ਚ ਪਾਉਣੀ ਹੈ। ਜਦੋਂ ਉਹਨਾਂ ਨੇ ਕੰਮ ਸ਼ੁਰੂ ਕਰ ਲਿਆ, ਫਿਰ ਚਾਲੀ ਹਜ਼ਾਰ ਰੁਪਏ ਦੀ ਕਿਸ਼ਤ ਆਉਣੀ ਹੈ ਤੇ ਉਸ ਤੋਂ ਬਾਅਦ ਦਸ ਹਜ਼ਾਰ ਦੀ ਤੇ ਫਿਰ ਤੀਹ ਹਜ਼ਾਰ ਰੁਪਏ ਜਿਹੜੀ ਲੇਬਰ ਹੈ ਉਹ ਦਿੱਤੀ ਜਾਣੀ ਹੈ ਬੈਨੀਫਿਸ਼ਰੀਜ਼ ਨੂੰ।
ਪਿੰਡਾਂ ਕੀ ਨੁਹਾਰ ਬਦਲਣ ਦੇ ਲਈ ਸਰਕਾਰ, ਪੰਜਾਬ ਸਰਕਾਰ ਹਲਕੇ ਦੇ ਵਿਧਾਇਕ ਵੱਲੋਂ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਹੁਣ ਤੱਕ ਵਿਕਾਸ ਕਾਰਜ ਹੈ ਕਿੰਨੇ ਤੁਸੀਂ ਤਕਸੀਮ ਕਰ ਚੁੱਕੇ ਹੋ ਪੇਮੈਂਟ?
ਅ, ਸਰ, ਅਸੀਂ ਲਗਾਤਾਰ ਜਿਸ ਦਿਨ ਤੋਂ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਹੈ, ਉਸੇ ਦਿਨ ਤੋਂ ਸਾਡੇ ਹਲਕਾ ਵਿਧਾਇਕ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ, ਮਾਨ ਸਾਹਿਬ ਜੀ ਦੀ, ਅ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਹੇਠਾਂ ਲਗਾਤਾਰ ਹਲਕੇ ਦੇ ਪਿੰਡਾਂ ਦੀ ਨੁਹਾਰ ਬਦਲਣ ਤੇ ਲੱਗੇ ਹੋਏ ਨੇ। ਛੱਪੜਾਂ ਦੇ ਵਿਕਾਸ ਦੇ ਲਈ, ਛੱਪੜਾਂ ਦੇ ਰੈਨੋਵੇਸ਼ਨ ਦੇ ਲਈ, ਅ, ਖੇਡ ਗਰਾਊਂਡਜ਼ ਬਣਾਉਣ ਦੇ ਲਈ ਅ, ਲਗਾਤਾਰ ਯਤਨ ਕੀਤੇ ਜਾ ਰਹੇ ਨੇ ਤੇ ਬਣ ਰਹੇ ਨੇ। ਤੇ ਖੇਡ ਗਰਾਊਂਡ ਦੀ ਜੇ ਗੱਲ ਕਰੀਏ ਤਾਂ ਮਾਨ ਸਰਕਾਰ ਦੁਆਰਾ ਹਰ ਇੱਕ ਪਿੰਡ ਦੇ ਵਿੱਚ ਮਤਲਬ ਜਿਹੜਾ ਹੈ ਉਹਨਾਂ ਨੂੰ ਨੋਮੀਨੇਟ ਕੀਤਾ ਗਿਆ, ਜਿੱਥੇ ਅ, ਸਰਕਾਰੀ ਜ਼ਮੀਨਾਂ ਸੀ, ਪੰਚਾਇਤੀ ਜ਼ਮੀਨਾਂ ਸੀ, ਜਿਨ੍ਹਾਂ ਨੇ ਮਤੇ ਪਾ ਕੇ ਦਿੱਤੇ ਪੰਚਾਇਤਾਂ ਨੇ।
ਕਿੰਨਾ ਪੈਸਾ ਆਪਾਂ ਵੰਡ ਚੁੱਕੇ ਹਾਂ ਹੁਣ ਤੱਕ, ਕੱਲ੍ਹ ਤੱਕ?
ਹੁਣ ਤੱਕ ਲਗਭਗ ਪਿੰਡਾਂ ਦੇ ਵਿਕਾਸ ਦੇ ਲਈ ਪੰਜ ਕਰੋੜ ਦੇ ਕਰੀਬ ਹੈ ਜਿਹੜਾ ਉਹ ਅਸੀਂ ਜਾਰੀ ਕਰ ਚੁੱਕੇ ਹਾਂ, ਤੇ ਜਿਨ੍ਹਾਂ ਦੇ ਨਾਲ ਛੱਪੜਾਂ ਦੀ ਨੁਹਾਰ ਬਦਲਣੀ ਹੈ, ਖੇਡ ਗਰਾਊਂਡ ਬਣਨੇ ਨੇ ਤੇ ਸੋਲਰ ਲਾਈਟਸ ਲੱਗਣੀਆਂ ਨੇ, ਸੀਸੀਟੀਵੀ ਕੈਮਰੇ ਲੱਗਣੇ ਨੇ।
ਤਕਰੀਬਨ ਜੀ ਅਸੀਂ ਅ, ਹਲਕਾ ਸਮਾਣਾ ਦੇ ਵਿੱਚ ਜਿਹੜਾ ਸਮਾਣਾ ਬਲਾਕ ਹੈ, ਉਹਦੇ ਵਿੱਚ ਉਨੱਤੀ ਘਰਾਂ ਨੂੰ ਅਸੀਂ ਜਿਹੜੇ ਚ- ਉਹ ਵੰਡੇ ਨੇ ਸੈਕਸ਼ਨ ਲੈਟਰ, ਤੇ ਸਮਾਣਾ ਪਟਿਆਲਾ ਬਲਾਕ ਦੇ ਵਿੱਚ ਅਸੀਂ ਨੜਿਨਵੇਂ ਗਏ ਉਹਨਾਂ ਨੂੰ ਅ, ਘਰਾਂ ਦੇ ਅਸੀਂ ਸੈਕਸ਼ਨ ਲੈਟਰ ਵੰਡੇ ਨੇ। ਬਹੁਤ ਵਧੀਆ ਉਪਰਾਲਾ ਉਪਰਾਲਾ ਹੈ ਮਾਨ ਸਰਕਾਰ ਦਾ, ਬਹੁਤ ਵਧੀਆ।
ਗਰੀਬ ਲੋਕਾਂ ਦੇ ਘਰ ਬਣ ਜਾਣਗੇ।
ਇਹਦੇ ਨਾਲ ਬਹੁਤ ਵੱਡੀ ਜਿਹੜੀ ਹੈ ਜੀ ਰਾਹਤ ਸਾਡੇ ਸਮਾਣੇ ਹਲਕੇ ਨੂੰ ਮਿਲਣੀ ਹੈਗੀ ਆ। ਅਸੀਂ ਭਗਵਾਨ ਮਾਨ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਅਤੇ ਨਾਲ ਹੀ ਸਾਡੇ ਐਮ ਐਲ ਏ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਨੀਵੇਂ ਜਿਹੜੇ ਥੱਲੇ ਗਰਾਊਂਡ ਦੇ ਉੱਪਰ ਜਿਹੜਾ ਕੰਮ ਅੱਗੇ ਹੁੰਦਾ ਨਹੀਂ ਸੀ, ਉਹਨੂੰ ਦੇਖਦੇ ਹੋਏ ਗਰੀਬ ਲੋਕਾਂ ਦੇ ਜਿਹੜੇ ਘਰ ਸੀਗੇ ਉਹ ਢਹਿ ਰਹੇ ਸੀ। ਐਤਕੀ ਵੀ ਬਰਸਾਤਾਂ ਦੇ ਵਿੱਚ ਸੌ ਘਰਾਂ ਦਾ ਗੇੜ ਸਾਡੇ ਪਟਿਆਲੇ ਬਲਾਕ ਦੇ ਵਿੱਚ ਡਿੱਗਿਆ, ਜਿਹਦੇ ਵਿੱਚੋਂ ਨੜਿਨਵੇਂ ਅਸੀਂ ਸੌ ਭੇਜਿਆ ਸੀ, ਜਿਹਦੇ ਵਿੱਚੋਂ ਨੜਿਨਵੇਂ ਘਰ ਨੇ ਜਿਹੜੇ ਉਹ ਪਟਿਆਲੇ ਬਲਾਕ ਦੇ ਆਏ ਅਤੇ ਉਣੱਤੀ ਘਰ ਜਿਹੜੇ ਉਹ ਸਮਾਣੇ ਬਲਾਕ ਦੇ ਸਾਡੇ ਦੇ ਇੱਥੇ ਦੇ ਆਏ। ਅਸੀਂ ਤਕਰੀਬਨ ਕੋਈ ਦੋ ਕਰੋੜ ਦਾ ਲਗਭਗ ਜਿਹੜੇ ਪੈਸੇ ਨੇ ਅੱਜ ਉਹਨਾਂ ਦੇ ਸੈਕਸ਼ਨ ਲੈਟਰ ਵੰਡੇ ਹੈਗੇ ਨੇ, ਤਾਂ ਕਿ ਗਰੀਬ ਘਰਾਂ ਨੂੰ ਉਹਦੀ ਰਾਹਤ ਮਿਲ ਸਕੇ ਫੌਰੀ।
ਗਰੀਬ ਲੋਕ।
ਗੁਰਧਿਆਨ ਸਿੰਘ ਜੀ।
ਕਿਹੜਾ ਪਿੰਡ ਹੈ?
ਨਵਾਦਾ ਜੀ। ਇਹ ਸਾਨੂੰ ਮਿਲੇ ਨੇ ਜੀ ਚੈੱਕ, ਘਰਾਂ ਵਾਸਤੇ ਮਿਲੇ ਨੇ ਜੀ। ਹਾਂਜੀ, ਇਹ ਚਲੋ ਸਾਡੇ ਸਰਦਾਰ ਭਗਵੰਤ ਮਾਨ ਜੀ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਹਾਂ ਉਸ ਦੇ ਪੰਜਾਬ ਸਰਕਾਰ ਦਾ ਵੀ, ਮੋਦੀ ਸਰਕਾਰ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਸਾਹਿਬ ਦਾ ਵੀ, ਟਿਵਾਣਾ ਸਾਹਿਬ ਦਾ ਵੀ।
ਪ੍ਰਧਾਨ ਹੋਣਾ ਚਾਹੀਦਾ ਦੋਨੋਂ ਦੋਨੋਂ ਸਰਕਾਰ ਦੋਨੋਂ ਸਰਕਾਰ।
ਅਸੀਂ ਇਹ ਸਾਰੇ ਮਤਲਬ ਕਿ ਹਾਂਜੀ, ਗਿਰ ਗਈਆਂ ਸੀ ਜੀ, ਮੀਂਹ 'ਚ ਗਿਰ ਗਈਆਂ ਸੀ ਜੀ।
ਥੋੜੇ ਸੀ। ਠੀਕ ਹੈ ਨਾ?
ਸਰਕਾਰ ਦਾ ਜਸਪਾਲ ਕੌਰ ਹੈ ਜੀ।
ਹਾਂ, ਪਿੰਡ?
ਨਵਾਦਾ ਜੀ।
ਹਾਂ, ਤੁਹਾਨੂੰ ਵੀ ਚੈੱਕ ਮਿਲਿਆ ਮਕਾਨ ਬਣਾਉਣ ਵਾਸਤੇ?
ਹਾਂਜੀ ਹਾਂਜੀ।
ਠੀਕ। ਕੀ ਕਹੋਗੇ ਸਰਕਾਰ ਬਾਰੇ?
ਸਰਕਾਰ ਬਾਰੇ ਧੰਨਵਾਦ ਬੋਲਾਂਗੇ ਜੀ ਅਸੀਂ।
ਤੁਹਾਡੇ ਘਰ ਬਣ ਜੂਗਾ ਹੈ?
ਹਾਂਜੀ ਹਾਂ।
ਅ, ਮੇਰਾ ਨਾਮ ਅਮਰਦੀਪ ਸਿੰਘ, ਪਿੰਡ ਜਮਾਲਪੁਰ ਜੀ।
ਕਿਹੜੇ ਪਿੰਡ ਤੋਂ? ਹਾਂ, ਤੁਹਾਡੇ ਮਤਲਬ ਦੇ ਘਰਾਂ ਦੇ
ਆ, ਸਾਡੇ ਪਿੰਡ ਦੋ ਹਜ਼ਾਰ ਨੂੰ ਮਤਲਬ ਮਕਾਨਾਂ ਵਾਸਤੇ ਪੇਮੈਂਟ ਆਈ ਹੈ, ਪੈਸੇ ਆਏ ਨੇ ਜੀ।
ਕਿੰਨੇ ਕਿੰਨੇ ਪੈਸੇ?
ਆ ਡੇਢ ਡੇਢ ਲੱਖ ਲੱਖ ਰੁਪਏ ਲੱਗੂਗਾ ਜੀ। ਹਾਂ, ਇਹਨਾਂ ਦੇ ਮਕਾਨ ਜਦੋਂ ਬਰਸਾਤਾਂ ਦੇ ਵਿੱਚ ਛੱਤਾਂ ਗਿਰ ਗਈਆਂ ਸੀ ਜੀ, ਮਕਾਨ ਗਿਰ ਗਏ ਸੀ, ਉਹਨਾਂ ਵਾਸਤੇ ਸਰਕਾਰ ਦਾ ਜੀ ਧੰਨਵਾਦ ਕਰਦੇ ਹਾਂ ਜੀ, ਪੰਜਾਬ ਸਰਕਾਰ ਦਾ ਬਹੁਤ ਬਹੁਤ, ਜਿਹਨਾਂ ਜੇ ਪ- ਪੈਸੇ ਅਲਾਟ ਕੀਤੇ ਉਹਨਾਂ ਨੂੰ, ਤਾਂ ਅਸੀਂ ਨਾਲ ਹੋ ਕੇ ਉਹਨਾਂ ਦੇ ਮਕਾਨ ਜਿਹੜੇ ਬਣਵਾਵਾਂਗੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.